ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨਤਾਰਨ ਕਰ ਵਿਭਾਗ ਵੱਲੋਂ ਇੱਕ ਮੀਟਿੰਗ ਸਹਾਇਕ ਕਮਿਸ਼ਨਰ ਅੰਜਲੀ ਸਿੰਘ ਦੀ ਅਗਵਾਈ ਹੇਠ ਜ਼ਿਲ੍ਹੇ ਦੇ ਵਪਾਰੀਆਂ ਨਾਲ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦਿਆਂ ਕਰ ਵਿਭਾਗ ਦੇ ਜੀਐਸਟੀ ਅਫਸਰ ਸਿਮਰਨਦੀਪ ਸਿੰਘ ਬਰਾੜ ਨੇ ਕਿਹਾ ਕਿ ਇਹ ਮੀਟਿੰਗ ਵਿੱਚ ਵਪਾਰੀਆਂ ਨੂੰ ਪੀਐਸਡੀਟੀ ਦੀ ਰਜਿਸਟ੍ਰੇਸ਼ਨ ਕਰਵਾਉਣ, ਜੀਐਸਟੀ ਦਾ ਨੰਬਰ ਆਪਣੀਆਂ ਦੁਕਾਨਾਂ ਤੇ ਡਿਸਪਲੇ ਕਰਨ ਅਤੇ ਸਰਕਾਰ ਵੱਲੋਂ ਵਪਾਰੀਆਂ ਦੇ ਬੀਮੇ ਕਰਨ ਸੰਬੰਧੀ ਆਈ ਹਿਦਾਇਤ ਬਾਰੇ ਜਾਗਰੂਕ ਕੀਤਾ ਗਿਆ ਹੈ। ਵਪਾਰੀਆਂ ਨੂੰ ਅਪੀਲ ਕੀਤੀ ਗਈ ਕਿ ਉਹ ਵਿਭਾਗ ਦਾ ਸਾਥ ਦੇਣ ਅਤੇ ਵੱਧ ਤੋਂ ਵੱਧ ਮਿਲਣ ਵਾਲੀਆਂ ਸਹੂਲਤਾਂ ਪ੍ਰਾਪਤ ਕਰਨ।
ਚੇਅਰਮੈਨਸ਼ਿਪ ਆਫ ਮੈਮ ਮੀਟਿੰਗ ਕੀਤੀ ਹੈ ਜੀ ਫਰੋਮ ਡਿਪਾਰਟਮੈਂਟ। ਇੱਕ ਹੈ ਬੜੀ ਸੀ ਬੜਾ ਕਲੀਅਰ ਮੈਸੇਜ ਦਿੱਤਾ ਹੈ ਵੀ ਸੋ that ਜਿੰਨੀ ਜੀਐਸਟੀ ਦੇ ਅੰਦਰ ਕੁਝ ਵਪਾਰੀ ਜਿਹੜੇ ਆਪਣਾ ਬਿਜ਼ਨਸ ਨੂੰ ਕਰ ਰਹੇ ਨੇ ਬਟ ਰਜਿਸਟ੍ਰੇਸ਼ਨ ਨਹੀਂ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਈ ਜਾਵੇ। ਉਹਦੇ ਰਿਗਾਰਡਿੰਗ ਅਸੀਂ ਬਾਰ ਬਾਰ ਨੂੰ ਆਪਣਾ ਤੇ ਵਪਾਰੀਆਂ ਨੂੰ ਕਿਹਾ ਕਿ ਉਹਦੀ ਅਵੇਅਰਨੈਸ ਜਨਰੇਟ ਕਰਨ ਤਾਂ ਕਿ ਜਿਹੜਾ ਇੱਕ ਟੈਕਸ ਐਮਬਿਟ ਹੈ ਪੂਰੇ ਡਿਸਟ੍ਰਿਕਟ ਦਾ, ਉਹ ਵੱਧ ਸਕੇ, ਉਹਦੇ ਨਾਲ ਸਾਡਾ ਜਿਹੜਾ ਟੈਕਸ ਦਾ ਬੇਸ ਹੈ ਉਹ ਇਨਕਰੀਜ਼ ਹੋ ਸਕੇ। ਮੇਨ ਸਾਡਾ ਏਜੰਡਾ ਅੱਜ ਮੀਟਿੰਗ ਦਾ ਇਹ ਸੀਗਾ ਤੇ ਕੁਝ ਉਹਦੇ ਅੰਦਰ ਵਪਾਰੀਆਂ ਦੇ ਕੁਝ ਸਾਨੂੰ ਸਵਾਲ ਸੀਗੇ, ਉਹਨਾਂ ਦੇ ਅਸੀਂ ਉਹਨਾਂ ਨੂੰ ਉਹਨਾਂ ਦੀਆਂ ਕੋਈ ਕਲੈਰੀਫਿਕੇਸ਼ਨਸ ਦਿੱਤੀਆਂ ਜੀਐਸਟੀ ਰੈਗੂਲੇਸ਼ਨਸ ਨੂੰ ਲੈ ਕੇ।
ਵਪਾਰੀਆਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਆਪਣੀਆਂ ਰਜਿਸਟ੍ਰੇਸ਼ਨਸ ਕਰਵਾਉਣ। ਇੱਕ ਪੀਐਸਡੀਟੀ ਰਜਿਸਟ੍ਰੇਸ਼ਨਸ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੀ ਜਿਨ੍ਹਾਂ ਜਿਹੜੇ ਵੀ ਇਹਦੇ ਲਈ ਐਲੀਜੀਬਲ ਨੇ, ਉਹ ਰਜਿਸਟ੍ਰੇਸ਼ਨਸ ਪੀਐਸਡੀਟੀ ਚ ਕਰਵਾਉਣ। ਇੱਕ ਵਪਾਰੀ ਜਿਨ੍ਹਾਂ ਕੋਲ ਆਲਰੇਡੀ ਜੀਐਸਟੀ ਨੰਬਰ ਹੈਗੇ ਨੇ, ਉਹਨਾਂ ਨੂੰ ਕਿ ਆਪਣਾ ਟੈਕਸ ਸਹੀ ਤਰੀਕੇ ਨਾਲ ਬਿਲਸ ਇਸ਼ੂ ਕਰਕੇ ਸਹੀ ਤਰੀਕੇ ਨਾਲ ਟੈਕਸ ਭਰਨ, ਕਿ ਕੋਈ ਵੀ ਨਿਲ ਟੈਕਸ ਨਾ ਭਰੇ ਆਪਣਾ, ਕਿ ਵੱਧ ਤੋਂ ਵੱਧ ਟੈਕਸ ਸਰਕਾਰ ਨੂੰ ਦਿੱਤਾ ਜਾਵੇ। ਤੇ ਇੱਕ ਆਪਣੇ ਜੀਐਸਟੀ ਨੰਬਰ ਜਿਹੜੇ ਨੇ, ਉਹ ਡਿਸਪਲੇ ਬੋਰਡਸ ਤੇ ਜੀਐਸਟੀ ਨੰਬਰ ਡਿਸਪਲੇ ਕੀਤੇ ਜਾਣ ਆਪਣੇ। ਤੇ ਇੱਕ ਸਕੀਮ ਹੈ ਸਰਕਾਰ ਦੀ, ਆਯੁਸ਼ਮਾਨ ਸਿਹਤ ਬੀਮਾ ਯੋਜਨਾ, ਉਹਦੇ ਲਈ ਵੀ ਰਜਿਸਟ੍ਰੇਸ਼ਨ ਲਈ ਸਾਨੂੰ ਉਹਦੇ ਲਈ ਆਧਾਰ ਕਾਰਡਸ ਚਾਹੀਦੇ ਨੇ। ਆਪਾਂ ਡੀਲਰਸ ਨੂੰ ਕਿਹਾ ਕਿ ਸਾਨੂੰ ਆਪਣੇ ਆਧਾਰ ਕਾਰਡਸ ਜਿਹੜੇ ਨੇ, ਉਹ ਆਫਿਸ 'ਚ ਅਪਡੇਟ ਕਰਨ ਆਪਣੇ ਤੇ ਆਪਣੀ ਫੈਮਿਲੀ ਦੇ, ਤਾਂ ਕਿ ਆਪਾਂ ਉਹ ਬੈਨੀਫਿਟ ਉਹਨਾਂ ਨੂੰ ਦੇ ਸਕੀਏ।
ਲਗਭਗ ਸਾਰੀ ਟ੍ਰੇਡ ਯੂਨੀਅਨ ਦੇ ਆਫਿਸ ਬੇਅਰਰ ਵਪਾਰੀ ਆਏ, ਜਿਨ੍ਹਾਂ 'ਚ ਮੈਡਮ ਅੰਜਲੀ ਨੇ ਉਹਨਾਂ ਨੂੰ ਇਹ ਐਡਵਾਈਸ ਕੀਤੀ ਕਿ ਜਲਦੀ ਤੋਂ ਜਲਦੀ ਰਜਿਸਟ੍ਰੇਸ਼ਨ ਕਰਾਈ ਜਾਵੇ। ਜੇ ਰਜਿਸਟ੍ਰੇਸ਼ਨ ਨਾ ਹੋਏ ਤਾਂ ਡਿਪਾਰਟਮੈਂਟ ਨੂੰ ਕੋਰਸ ਬਈ ਲੈਣੇ ਪੈ ਸਕਦੇ ਹਨ, ਲੇਕਿਨ ਉਹਨਾਂ ਨੇ ਡਿਪਾਰਟਮੈਂਟ ਨੂੰ ਸਪੋਰਟ, ਹੈਲਪ ਤੇ ਕੋਆਪਰੇਸ਼ਨ ਕਰਨ ਲਈ ਕਿਹਾ। ਇੱਕ ਜੋ free of cost medical insurance ਸ਼ੁਰੂ ਹੋਈ ਹੈ ਸਟੇਟ ਵੱਲੋਂ, ਉਹ ਪੰਜ ਲੱਖ ਦਾ ਬੀਮਾ ਹੈ, ਉਹ ਕਰਨ ਵਾਸਤੇ ਮੈਡਮ ਨੇ ਲੋਕਾਂ ਨੂੰ ਐਡਵਾਈਸ ਕੀਤਾ। ਇੱਕ ਉਹਨਾਂ ਨੇ ਕਿਹਾ ਕਿ ਵੀ ਪੀਐਸਡੀਟੀ ਵਿੱਚ ਇਹਦੇ ਰਜਿਸਟ੍ਰੇਸ਼ਨ ਕਰਾਈ ਜਾਵੇ ਤਾਂ ਕਿ ਰੈਵਨਿਊ ਆ ਸਕੇ।
ਅੱਜ ਤਰਨਤਾਰਨ ਵਿਖੇ ਜੀਐਸਟੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਤਰਨਤਾਰਨ ਦੇ ਵੱਖ-ਵੱਖ ਅਦਾਰਿਆਂ ਦੇ ਨਾਲ ਕੰਮ ਕਰਨ ਵਾਲੇ ਵਪਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੂੰ ਹਦਾਇਤ ਕੀਤੀ ਗਈ ਕਿ ਉਹ ਆਪਣਾ ਟੈਕਸ ਸਮੇਂ ਸਿਰ ਕਰਨ ਅਤੇ ਸਰਕਾਰ ਵੱਲੋਂ ਮਿਲਣ ਵਾਲੀਆਂ ਸਹੂਲਤਾਂ ਨੂੰ ਪ੍ਰਾਪਤ ਕਰਨ। ਤਰਨਤਾਰਨ ਤੋਂ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।